ਕੱਲ ਸਾਨੂੰ ਇੱਕ ਕੰਟਰੋਲ ਰੂਮ ਦੇ ਉੱਪਰ ਕਾਲ ਮੌਸੂਲ ਹੋਈ ਸੀ ਕਿ ਇੱਕ ਗੱਡੀ ਜਿਹੜੀ ਹੈ ਇਹ ਅਹ, ਆਦੇਸ਼ ਹਸਪੀਟਲ ਦੀ ਪਾਰਕਿੰਗ ਦੇ ਵਿੱਚ ਪਾਰਕ ਕੀਤੀ ਹੋਈ ਹੈ ਤੇ ਇਹਦੇ ਵਿੱਚੋਂ ਜਿਹੜੀ ਹੈਗੀ ਕੁਝ ਸ਼ੱਕੀ ਹਾਲਾਤਾਂ ਦੇ ਵਿੱਚ ਸਮੈਲ ਆ ਰਹੀ ਹੈ। ਸੋ ਸਾਡੀ ਟੀਮ ਜਦੋਂ ਮੌਕੇ ਦੇ ਉੱਪਰ ਪਹੁੰਚੀ ਤਾਂ ਅਹ, ਪੜਤਾਲ ਕਰਨ ਤੇ ਪਾਇਆ ਗਿਆ ਕਿ ਗੱਡੀ ਦੇ ਵਿੱਚ ਪਿਛਲੀ ਸੀਟ ਦੇ ਉੱਪਰ ਇੱਕ ਡੈੱਡ ਬੋਡੀ ਪਈ ਹੋਈ ਸੀਗੀ, ਜੋ ਕਿ ਇੱਕ ਲੇਡੀ ਦੀ ਸੀਗੀ। ਫਸਟ ਜਿਹੜੀ ਸੀਗੀ ਲੇਡੀ ਦੀ ਜਿਹੜੀ ਪਛਾਣ ਨਹੀਂ ਹੋ ਸਕੀ ਸੀਗੀ, ਪਰ ਬਾਅਦ ਦੇ ਵਿੱਚ ਸਾਡੇ ਵੱਲੋਂ ਪੁਲਿਸ ਵੱਲੋਂ ਜਦੋਂ ਮੌਕਾ ਦੇ ਉੱਪਰ ਪੜਤਾਲ ਕੀਤੀ ਗਈ, ਗੱਡੀ ਦੇ ਨੰਬਰ ਤੇ ਹੋਰ ਜਿਹੜੇ ਐਂਗਲਸ ਤੋਂ ਜਾਂਚ ਕਰਨ ਤੋਂ ਇਹ ਪਾਇਆ ਗਿਆ ਕਿ ਇਹ ਲੜਕੀ ਦਾ ਨਾਮ ਕੰਚਨ ਕੁਮਾਰੀ ਏਲੀਅਸ ਕਮਲ ਕੌਰ, ਅਹ ਪੁੱਤਰੀ ਬਰਸਾਤੀ ਲਾਲ, ਇਹ ਲక్ష్ਮਣ ਕਲੋਨੀ ਲੁਧਿਆਣਾ ਦੀ ਰਹਿਣ ਵਾਲੀ ਹੈ। ਇਹਦੀ ਏਜ ਕਰੀਬ ਤੀਹ ਸਾਲ ਦੇ ਕਰੀਬ ਹੈਗੀ ਹੈ। ਇਹ ਮਿਤੀ ਨੌਂ ਤਰੀਕ ਨੂੰ ਆਪਣੇ ਘਰ ਦੇ ਵਿੱਚੋਂ ਆਪਣੀ ਮਾਤਾ ਨੂੰ ਇਹ ਕਹਿ ਕੇ ਆਈ ਸੀ ਕਿ ਬਠਿੰਡੇ ਦੇ ਵਿੱਚ ਕਿਸੇ ਪ੍ਰਮੋਸ਼ਨ ਇਵੈਂਟ ਵਾਸਤੇ ਜਾ ਰਹੀ ਹੈ ਤੇ ਉਸ ਤੋਂ ਬਾਅਦ ਜਿਹੜੀ ਹੈਗੀ ਆ ਉਹਨਾਂ ਦੀ ਇਹਦੇ ਨਾਲ ਰਾਬਤਾ ਨਹੀਂ ਹੋਇਆ ਤੇ ਕੱਲ ਜਿਹੜੀ ਹੈਗੀ ਡੈੱਡ ਬੋਡੀ ਇਹਦੀ ਪਾਰਕਿੰਗ ਦੇ ਵਿੱਚੋਂ ਮਿਲੀ ਹੈ। ਸੋ ਪ੍ਰੀਲਿਮਿਨਰੀ ਜਿਹੜੀ ਹਾਲਾਤਾਂ ਤੋਂ ਇਹੀ ਲੱਗ ਰਿਹਾ ਕਿ ਜਿਹੜੇ ਹੈਗੀ ਕਿਸੇ ਅਹ, ਅਣਪਛਾਤੇ ਵਿਅਕਤੀ ਨੇ ਜਿਹੜਾ ਹੈਗਾ ਇਹਦਾ ਮਰਡਰ ਕਰਕੇ ਇਹ ਗੱਡੀ ਜਿਹੜੀ ਹੈਗੀ ਤੇ ਪਾਰਕ ਕਰਕੇ ਲਾਸ਼ ਨੂੰ ਡੰਪ ਕਰਕੇ ਆਦੇਸ਼ ਹਸਪੀਟਲ ਦੀ ਪਾਰਕਿੰਗ ਦੇ ਵਿੱਚ ਗੱਡੀ ਦਾ ਪਾਰਕ ਕਰਕੇ ਭੱਜ ਗਏ।
ਗੱਡੀ ਜਿਹੜੀ ਸੀ ਹੁਣ ਤੁਹਾਡੇ ਕੋਲ ਖੜੀ ਕਰ ਦਿੱਤੀ।
ਇਹ ਜਿਹੜੀ ਹੈਗੀ ਹੈ ਸਾਡੀ ਟੀਮਸ ਵੱਲੋਂ ਇਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ ਸੰਪਰਕ ਕੀਤਾ ਗਿਆ। ਇਹਦੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਉੱਪਰ ਜਿਹੜੀ ਹੈਗੀ ਹੈ ਪੁਲਿਸ ਵੱਲੋਂ ਕਾਰਵਾਈ ਕੀਤੀ ਜਾਊਗੀ। ਅਹ ਸੋ ਫਰਦਰ ਜਿਹੜੀ ਹੈਗੀ ਇਨਵੈਸਟੀਗੇਸ਼ਨ ਦੇ ਵਿੱਚ ਇਹ ਅਸੀਂ ਕਲੀਅਰ ਕਰਦੇ ਹਾਂ ਕਿ ਜਿਹੜੇ ਅਹ, ਕੌਣ ਬੰਦਾ ਸੀਗਾ ਜਿਹੜਾ ਪਾਰਕ ਕਰਕੇ ਗਿਆ, ਕਿਸ ਦੀ ਇਹਦੀ ਮੌਤ ਦੀ ਵਜ੍ਹਾ ਕੀ ਸੀ, ਕਿਵੇਂ ਕੀਤਾ, ਸਾਰੇ ਜਿਹੜੇ ਕੌਣ ਕੌਣ ਪਿੱਛੇ ਸ਼ਾਮਲ ਨੇ, ਉਹ ਸਾਰੇ ਐਂਗਲਾਂ ਤੇ ਅਸੀਂ ਜਾਂਚ ਕਰ ਰਹੇ
ਇੱਕ ਸੋਸ਼ਲ ਮੀਡੀਆ ਤੇ ਤੁਸੀਂ
ਹਾਂ। ਆਹ ਦੇਖੋ, ਉਸ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ।
ਸਰ, ਜੇ ਆਪਾਂ ਗੱਲ ਕੀਤੀ ਜਾਵੇ ਤਾਂ ਇੱਕ ਇਸ ਨੂੰ ਵੀ ਆਪਾਂ ਧਮਕੀ ਨਹੀਂ ਸਕਦੇ।
ਦੇਖੋ, ਫਿਲਹਾਲ ਜਿਹੜੀ ਇਨਵੈਸਟੀਗੇਸ਼ਨ ਪ੍ਰੀਲਿਮਿਨਰੀ ਸਟੇਜ ਤੇ ਹੈ। ਅਹ ਅਸੀਂ ਇਹਦੇ ਪਰਿਵਾਰਕ ਮੈਂਬਰਾਂ ਨਾਲ ਕੰਟੈਕਟ ਕੀਤਾ ਹੈ। ਉਹਨਾਂ ਦੇ ਆਉਣ ਦੇ ਉੱਪਰ ਉਹਨਾਂ ਦੀ ਪੁੱਛ ਪੜਤਾਲ ਕੀਤੀ ਜਾਊਗੀ, ਕਿਸ ਤਰ੍ਹਾਂ ਦੀ ਜੇਕਰ ਕੋਈ ਸ਼ੱਕ ਜਤਾਉਂਦੇ ਆ ਤਾਂ ਉਸ ਮੁਤਾਬਕ ਜਿਹੜੀ ਹੈਗੀ ਹੈ ਤਫਤੀਸ਼ ਕੀਤੀ ਜਾਊਗੀ।
ਸਰ, ਬੋਡੀ ਤੁਸੀਂ ਮਰਡਰ ਦੀ ਗੱਲ ਕੀਤੀ ਹੈ, ਮਰਡਰ ਕਿਸ ਤਰ੍ਹਾਂ ਦੇ ਹਾਲਾਤ ਸੀਗੇ ਬੋਡੀ ਦੇ? ਕੋਈ ਅਹ, ਨੇ ਨਸ਼ਾ ਵਗੈਰਾ?
ਨਹੀਂ, ਫਿਲਹਾਲ ਨਸ਼ੇ ਵਾਲੀ ਜਿਹੜੀ ਕੋਈ ਗੱਲ ਸਾਹਮਣੇ ਨਹੀਂ ਆਈ, ਅਹ ਕਿਉਂਕਿ ਜਿਹੜੀ ਡੈੱਡ ਬੋਡੀ ਉਹਦਾ ਮਿਲਣ ਜਿਹੜੀ ਡੀਕੰਪੋਜ਼ਡ ਕੰਡੀਸ਼ਨ ਦੇ ਵਿੱਚ ਸੀਗੀ।
ਕੋਈ ਨਿਸ਼ਾਨ?
ਸੋ ਮੋਸਟ ਪ੍ਰੋਬਬਲੀ ਜਿਹੜੀ ਇਦਾਂ ਦੀ ਕੰਡੀਸ਼ਨ ਦੇ ਵਿੱਚ ਡੈੱਡ ਬੋਡੀਜ਼ ਮਿਲਦੀਆਂ ਨੇ, ਮੋਸਟਲੀ ਮਰਡਰਸ ਹੁੰਦੇ ਆ, ਕਿਉਂਕਿ ਲ- ਪਿਛਲੀ ਸੀਟ ਦੇ ਉੱਪਰ ਡੈੱਡ ਬੋਡੀ ਪਈ ਸੀਗੀ ਤੇ ਕੋਈ ਬੰਦਾ ਜਿਹੜਾ ਹੈਗਾ ਡੈਫੀਨਿਟਲੀ ਗੱਡੀ ਨੂੰ ਇੱਥੇ ਪਾਰਕ ਕਰਕੇ ਵੀ ਗਿਆ, ਜਿਹੜਾ ਜਦੋਂ ਡੈੱਡ ਬੋਡੀ ਗੱਡੀ ਦੇ ਵਿੱਚ ਸੀ ਕਿਤੋਂ ਚੱਕ ਕੇ ਵੀ ਲੈ ਕੇ ਆਇਆ।
ਜਿਹੜੀ ਗੱਡੀ ਸੀਗੀ ਉਹ ਕਿਸ ਦੇ ਨਾਂ ਤੇ ਸੀ?
ਗੱਡੀ ਜਿਹੜੀ ਹੈਗੀ ਹੈ ਇਹਦੇ ਪਰਿਵਾਰਕ ਮੈਂਬਰ ਦੇ ਉੱਪਰ, ਇਹਦੇ ਲੜਕੀ ਦੇ ਨਾਮ ਦੇ ਉੱਪਰ।
ਕੋਈ ਸੀਸੀਟੀਵੀ ਤੇ ਫੋਟੋ ਸਾਹਮਣੇ ਆਈ ਵੀ ਜਦੋਂ ਗੱਡੀ ਆਈ ਉਹ।
ਅਸੀਂ ਦੇਖੋ ਸਾਰੇ ਐਂਗਲਾਂ ਦੀ ਜਾਂਚ ਕਰ ਰਹੇ ਹਾਂ। ਫਿਲਹਾਲ ਜਿਹੜੀ ਪ੍ਰੀਲਿਮਿਨਰੀ ਸਟੇਜ ਦੇ ਉੱਪਰ ਇਹਦੇ ਮੌਤ ਦੀ ਵਜ੍ਹਾ ਕੀ ਸੀ, ਕਿਸ ਨੇ ਕੀਤਾ, ਕਿਉਂ ਕੀਤਾ, ਕਿਵੇਂ ਕੀਤਾ, ਇਹ ਸਾਰੇ ਐਂਗਲਾਂ ਦੀ ਅਸੀਂ ਜਾਂਚ ਕਰ ਰਹੇ ਹਾਂ। ਤਫਤੀਸ਼ ਮੁਕੰਮਲ ਹੋਣ ਤੋਂ ਉਹਦੇ ਬਾਰੇ ਮੁਕੰਮਲ ਜਾਣਕਾਰੀ ਆਪ ਜੀ ਨਾਲ ਸਾਂਝੀ ਕੀਤੀ ਜਾਊਗੀ। ਕੱਲ ਸਾਨੂੰ ਇੱਕ ਕੰਟਰੋਲ ਰੂਮ ਦੇ ਉੱਪਰ ਕਾਲ ਮੌਸੂਲ ਹੋਈ ਸੀ ਕਿ ਇੱਕ ਗੱਡੀ ਜਿਹੜੀ ਹੈ ਇਹ ਅਹ, ਆਦੇਸ਼ ਹਸਪੀਟਲ ਦੀ ਪਾਰਕਿੰਗ ਦੇ ਵਿੱਚ ਪਾਰਕ ਕੀਤੀ ਹੋਈ ਹੈ ਤੇ ਇਹਦੇ ਵਿੱਚੋਂ ਜਿਹੜੀ ਹੈਗੀ ਕੁਝ ਸ਼ੱਕੀ ਹਾਲਾਤਾਂ ਦੇ ਵਿੱਚ ਸਮੈਲ ਆ ਰਹੀ ਹੈ। ਸੋ ਸਾਡੀ ਟੀਮ ਜਦੋਂ ਮੌਕੇ ਦੇ ਉੱਪਰ ਪਹੁੰਚੀ ਤਾਂ ਅਹ, ਪੜਤਾਲ ਕਰਨ ਤੇ ਪਾਇਆ ਗਿਆ ਕਿ ਗੱਡੀ ਦੇ ਵਿੱਚ ਪਿਛਲੀ ਸੀਟ ਦੇ ਉੱਪਰ ਇੱਕ ਡੈੱਡ ਬੋਡੀ ਪਈ ਹੋਈ ਸੀਗੀ, ਜੋ ਕਿ ਇੱਕ ਲੇਡੀ ਦੀ ਸੀਗੀ। ਫਸਟ ਜਿਹੜੀ ਸੀਗੀ ਲੇਡੀ ਦੀ ਜਿਹੜੀ ਪਛਾਣ ਨਹੀਂ ਹੋ ਸਕੀ ਸੀਗੀ, ਪਰ ਬਾਅਦ ਦੇ ਵਿੱਚ ਸਾਡੇ ਵੱਲੋਂ ਪੁਲਿਸ ਵੱਲੋਂ ਜਦੋਂ ਮੌਕਾ ਦੇ ਉੱਪਰ ਪੜਤਾਲ ਕੀਤੀ ਗਈ, ਗੱਡੀ ਦੇ ਨੰਬਰ ਤੇ ਹੋਰ ਜਿਹੜੇ ਐਂਗਲਸ ਤੋਂ ਜਾਂਚ ਕਰਨ ਤੋਂ ਇਹ ਪਾਇਆ ਗਿਆ ਕਿ ਇਹ ਲੜਕੀ ਦਾ ਨਾਮ ਕੰਚਨ ਕੁਮਾਰੀ ਏਲੀਅਸ ਕਮਲ ਕੌਰ, ਅਹ ਪੁੱਤਰੀ ਬਰਸਾਤੀ ਲਾਲ, ਇਹ ਲక్ష్ਮਣ ਕਲੋਨੀ ਲੁਧਿਆਣਾ ਦੀ ਰਹਿਣ ਵਾਲੀ ਹੈ। ਇਹਦੀ ਏਜ ਕਰੀਬ ਤੀਹ ਸਾਲ ਦੇ ਕਰੀਬ ਹੈਗੀ ਹੈ। ਇਹ ਮਿਤੀ ਨੌਂ ਤਰੀਕ ਨੂੰ ਆਪਣੇ ਘਰ ਦੇ ਵਿੱਚੋਂ।